ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਚੇਤਿ ਗੋਵਿੰਦ ਅਰਾਧੀਐ ਹੋਵੈ ਅਨੰਦ ਘਣਾ। ਸੰਤ ਜਨਾ ਮਿਲ ਪਾਈਐ। ਰਸਨਾ ਨਾਮ ਪਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਅੱਜ ਚੇਤ ਦੇ ਮਹੀਨੇ ਦੀ ਪਾਵਨ ਸੰਗਰਾਂਦ ਦਾ ਦਿਹਾੜਾ ਹੈ। ਚੇਤ ਦੇ ਮਹੀਨੇ ਦੇ ਪਰਥਾਏ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਚੇਤਿ ਗੋਵਿੰਦ ਅਰਾਧੀਐ ਹੋਵੈ ਅਨੰਦ ਘਣਾ। ਚੇਤ ਦੇ ਮਹੀਨੇ ਦੇ ਵਿੱਚ ਪਤਝੜ ਤੋਂ ਬਾਅਦ ਬਸੰਤ ਰੁੱਤ ਆਉਂਦੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੁੱਤਾਂ ਨੇ 6, ਮਹੀਨੇ ਨੇ 12। ਰੁੱਤਾਂ ਦਾ, ਮਹੀਨਿਆਂ ਦਾ, ਸਮੇਂ ਦਾ ਇਨਸਾਨ ਤੇ ਦਿਮਾਗ ਦੇ ਵੀ ਅਤੇ ਮਨ ਤੇ ਕਹਿ ਲਈਏ ਜਾਂ ਤਨ ਤੇ ਵੀ ਅਸਰ ਹੁੰਦਾ ਹੈ। ਸਕਰਾਂਤ ਜਿਹੜਾ ਹੈ, ਜਿਵੇਂ ਸੂਰਜ ਇੱਕ ਰਾਸ ਨੂੰ ਛੱਡ ਕੇ ਦੂਜੀ ਰਾਸ ਦੇ ਵਿੱਚ ਜਾਂਦਾ ਹੈ, 12 ਰਾਸਾਂ ਨੇ, ਤਾਂ ਵਿਦਵਾਨ ਸਕੋਲਰ ਸੱਜਣ ਕਹਿੰਦੇ ਨੇ ਕਿ ਤੂਫਾਨ ਆਉਂਦੇ, ਲਹਿਰਾਂ ਉੱਠਦੀਆਂ ਨੇ। ਸੂਰਜ ਨੇ ਇੱਕ ਰਾਸ ਨੂੰ ਛੱਡ ਕੇ ਦੂਜੀ ਰਾਸ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਉਹਨੂੰ ਸਕਰਾਂਤ ਕਹਿੰਦੇ ਨੇ। ਹੁਣ ਲਾਜ਼ਮੀ ਹੈ ਜਿਹੜਾ ਸਮਾਂ ਅਤੇ ਜਿਹੜੀ ਰਾਸ ਸਮੁੰਦਰ ਦੇ ਵਿੱਚੋਂ ਲਹਿਰਾਂ ਉਠਾ ਰਹੀ ਹੈ, ਸਮੁੰਦਰ ਦੇ ਵਿੱਚ ਤੂਫਾਨ ਆਇਆ, ਲਹਿਰਾਂ ਉਠਾਇਆ, ਲਹਿਰਾਂ ਉੱਠਦੀਆਂ ਨੇ ਅਤੇ ਉਹਨਾਂ ਦੇ ਵਿੱਚ 84 ਲੱਖ ਜੂਨ ਹੈ, 84 ਲੱਖ ਜੂਨ ਦੇ ਵਿੱਚ ਇੱਕ ਇਨਸਾਨ ਹੈ।
ਤਾਂ ਸਤਿਗੁਰੂ ਕਹਿੰਦੇ ਨੇ ਸਾਰਿਆਂ ਨੇ ਉੱਦਾਂ ਢਲ ਜਾਣਾ, ਜਿਵੇਂ ਸਮਾਂ ਆਇਆ ਰੁੱਤ ਦੇ ਵਾਂਗ, ਸਮੇਂ ਦੇ ਵਾਂਗ ਉਹ ਆਪਣੇ ਆਪ ਨੂੰ ਢਾਲ ਲੈਂਦੇ ਨੇ। ਸਤਿਗੁਰੂ ਕਹਿੰਦੇ ਨੇ ਜੇ ਢਾਲਦਾ ਨਹੀਂ ਹੈ ਤਾਂ ਇਕੱਲਾ ਇਨਸਾਨ ਹੈ ਆਪਣੇ ਆਪ ਨੂੰ। ਤਾਂ ਸਤਿਗੁਰੂ ਕਹਿੰਦੇ ਨੇ ਚੇਤਿ ਗੋਵਿੰਦ ਅਰਾਧੀਐ ਹੋਵੈ ਅਨੰਦ ਘਣਾ। ਹੁਣ ਆਨੰਦ ਘਣਾ ਜਿੱਥੇ ਵੀ ਵੇਖੇਗਾ ਹਰਿਆਵਲ ਹੋਵੇਗੀ, ਜਿੱਥੇ ਵੀ ਵੇਖੇਗਾ ਤੈਨੂੰ ਪੌਦਿਆਂ ਦੇ ਵਿੱਚੋਂ, ਬੂਟਿਆਂ ਦੇ ਵਿੱਚੋਂ ਸੁਗੰਧੀਆਂ ਆਉਣਗੀਆਂ, ਹਰਿਆਵਲ ਹੋਣੀ ਹੈ ਚਾਰੇ ਪਾਸੇ, ਬਸੰਤ ਰੁੱਤ ਆਉਣੀ ਹੈ। ਪਤਝੜ ਤੋਂ ਬਾਅਦ ਹੁਣ ਬਸੰਤ ਰੁੱਤ ਆਉਣੀ ਹੈ, ਚੇਤ ਦਾ ਮਹੀਨੇ ਦੇ ਵਿੱਚ ਆਉਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਲਾਜ਼ਮੀ ਹੈ ਕਿ ਉਹਨਾਂ ਦੇ ਵਿੱਚ ਖੇੜਾ ਆ ਗਿਆ, ਉਹਨਾਂ ਦੇ ਵਿੱਚ ਸੁਹੱਪਣ ਆ ਗਿਆ, ਉਹਨਾਂ ਦੇ ਵਿੱਚ ਸੁਗੰਧੀ ਆ ਗਈ। ਉਹ ਸੁਗੰਧੀ ਨੂੰ ਲਾਜ਼ਮੀ ਹੈ ਸਾਰੇ ਮੰਨਦੇ ਨੇ, ਸਿਰਫ ਇਕੱਲਾ ਇਨਸਾਨ ਹੈ। ਸਤਿਗੁਰੂ ਇਨਸਾਨ ਨੂੰ ਕਹਿੰਦੇ ਨੇ ਹੋਵੇ ਆਨੰਦ ਘਣਾ। ਜੇ ਗੋਬਿੰਦ ਨੂੰ ਅਰਾਧੇਗਾ, ਤੇਰੇ ਲਈ ਖੁਸ਼ਹਾਲੀ, ਤੇਰੇ ਲਈ ਸੁਹੱਪਣ, ਤੇਰੇ ਲਈ ਸੁਗੰਧੀ ਹੈ ਪਰਮਾਤਮਾ ਦਾ ਨਾਮ। ਤਾਂ ਜਦੋਂ ਪਰਮਾਤਮਾ ਦਾ ਨਾਮ ਜਪੇਂਗਾ, ਤੇਰੇ ਅੰਦਰ ਵੀ ਸੁਹੱਪਣ ਆਵੇਗਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਸੰਗਤ ਰੂਪ ਹੋ ਕੇ ਬੈਠੇਗਾ ਤਾਂ ਗੁਰੂ ਨੇ ਤੈਨੂੰ ਆਪਣਾ ਨਾਂ ਦੇਣਾ ਹੈ। ਭਣਾ ਕਹਿੰਦੇ ਨੇ ਉਚਾਰਨ ਕਰਨਾ। ਬਿਨ ਚੰਗੇ ਭਾਗਾਂ ਤੋਂ ਬਿਨਾਂ ਅਤੇ ਰੱਬ ਦੀ ਰਹਿਮਤ ਤੋਂ ਬਿਨਾਂ ਤਾਂ ਨਾਮ ਵੀ ਨਹੀਂ ਜਪਿਆ ਜਾਂਦਾ, ਗੁਰੂ ਦੀ ਸੰਗਤ ਦੇ ਵਿੱਚ ਵੀ ਨਹੀਂ ਆਇਆ ਜਾਂਦਾ। ਚੰਗੇ ਭਾਗਾਂ ਦੀਆਂ ਨਿਸ਼ਾਨੀਆਂ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀ। ਹੁਣ ਤੇਰੇ ਚੰਗੇ ਭਾਗ ਨੇ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਏ ਆ, ਆਪਣੇ ਚੰਗੇ ਭਾਗ ਹੋਰ ਬਣਾ ਲੈ। ਰਸਨਾ ਨਾਮ ਭਣਾ, ਆਪਣੀ ਰਸਨਾ ਤੋਂ, ਆਪਣੀ ਜਿਹਵਾ ਤੋਂ, ਆਪਣੀ ਜ਼ਬਾਨ ਤੋਂ ਪਰਮਾਤਮਾ ਦਾ ਨਾਮ ਜਪ ਲੈ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਦੁਨੀਆ ਤੇ ਅਨੇਕਾਂ ਆ ਰਹੇ ਨੇ, ਦੁਨੀਆ ਤੋਂ ਅਨੇਕਾਂ ਜਾ ਰਹੇ ਨੇ। ਹੁਣ ਗਣਾ ਗਿਣਤੀ ਦੇ ਵਿੱਚ ਕਿਹੜਾ ਆਇਆ? ਅਨੇਕਾਂ ਆਏ ਅਤੇ ਅਨੇਕਾਂ ਨੇ ਜਾਣਾ, ਜਾਣਾ ਹਰ ਇੱਕ ਨੇ ਹੈ, ਪਰ ਸਫਲ ਕਿਹਦਾ ਹੁੰਦਾ ਹੈ ਦੁਨੀਆ ਤੇ ਆਉਣਾ? ਗਿਣਤੀ ਕਿਹਦੀ ਹੁੰਦੀ ਹੈ ਕਿ ਦੁਨੀਆ ਤੇ ਉਹ ਆਏ ਨੇ? ਜਿਹੜੇ ਰਸਨਾ ਤੋਂ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਆਇਆ ਸਫਲ ਸਮਝੋ ਕਿ ਜਿਹੜਾ ਚੰਗੇ ਕਰਮ ਕਰਦਾ ਹੈ, ਚੰਗੇ ਗੁਣਾਂ ਦਾ ਧਾਰਨੀ ਹੈ। ਇੱਕ ਖਿਨ ਤਿਸ ਬਿਨ ਜੀਵਨ ਬਿਰਥਾ ਜਨਮ ਜਣਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਤਿਗੁਰੂ ਕਹਿੰਦੇ ਨੇ, ਇੱਕ ਖਿੰਨ ਦੀ ਗੱਲ ਕਰਦੇ ਨੇ, ਅਸੀਂ ਤਾਂ ਸਾਰੀ ਜ਼ਿੰਦਗੀ ਇੱਦਾਂ ਲੰਘਾ ਦਿੰਦੇ ਹਾਂ। ਜਦੋਂ ਸਮਾਂ ਲੰਘ ਜਾਂਦਾ, ਸਾਨੂੰ ਰੱਬ ਵੀ ਉਦੋਂ ਚੇਤੇ ਆਉਂਦਾ। ਸਾਰੀ ਜ਼ਿੰਦਗੀ ਜਦੋਂ ਲੰਘੀ ਹੈ, ਸਤਿਗੁਰੂ ਕਹਿੰਦੇ ਨੇ ਇੱਦਾਂ ਸਮਝੀ ਭਾਈ ਤੇਰਾ, ਤੂੰ ਤਾਂ ਸਾਰੀ ਜ਼ਿੰਦਗੀ ਲੰਘਾਈ ਹੈ, ਤੇਰਾ ਇੱਕ ਖਿੰਨ ਵੀ ਪਰਮਾਤਮਾ ਤੋਂ ਬਿਨਾਂ ਇੱਦਾਂ ਲੱਗਦਾ ਕਿ ਤੇਰਾ ਜੀਵਨ ਵਿਅਰਥ ਜਾਵੇਗਾ। ਇੱਕ ਖਿੰਨ ਦੇ ਨਾਲ ਤੂੰ ਤਾਂ ਸਾਰੀ ਜ਼ਿੰਦਗੀ ਵਿਅਰਥ ਗਵਾ ਲਈ ਹੈ। ਅਮੋਲਕ ਜਨਮ ਹੈ ਅਤੇ ਇਹ ਜਨਮ ਦੇ ਵਿੱਚ ਤੂੰ ਹਰ ਇੱਕ ਚੀਜ਼ ਬਿਨਾਂ ਮੰਗਿਆਂ ਵੀ ਮਿਲ ਸਕਦੀ ਹੈ। ਰੱਬ ਦੇ ਦਰ 'ਤੇ ਜਿਵੇਂ ਤੂੰ ਪ੍ਰਵਾਨ ਹੋ ਗਿਆ, ਹਰ ਇੱਕ ਚੀਜ਼ ਤੈਨੂੰ ਮਿਲ ਸਕਦੀ ਹੈ। ਰੱਬ ਦੇ ਦਰ 'ਤੇ ਪ੍ਰਵਾਨਗੀ ਲੈਣੀ ਪੈਂਦੀ ਹੈ ਅਤੇ ਲੈਣੀ ਹੈ ਸਾਡੇ ਮਨ ਨੇ, ਸਾਡੀ ਆਤਮਾ ਨੇ। ਨਾ ਆਤਮਾ ਸਾਡੇ ਟਿਕਾਣੇ 'ਤੇ ਹੈ ਅਤੇ ਨਾ ਸਾਡਾ ਮਨ ਆਪਣੇ ਟਿਕਾਣੇ 'ਤੇ ਹੈ, ਕਿਉਂਕਿ ਗੁਰੂ ਦੇ ਕੋਲ ਆ ਕੇ ਜੇ ਆਤਮਾ 2 ਮਿੰਟ ਮਨ ਨਹੀਂ ਸ਼ਾਂਤ ਹੋਇਆ ਤਾਂ ਫਿਰ ਇਹ ਹੋਵੇਗਾ ਕਿੱਥੇ? ਆਤਮਾ ਵੀ ਭਟਕੀ ਪਈ ਹੈ ਤਾਂ ਮਨ ਵੀ ਭਟਕਿਆ ਪਿਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਤੇਰਾ ਕੀਤਾ ਹੋਇਆ ਵਿਅਰਥ ਸਭ ਬੇਕਾਰ ਹੈ, ਮੰਨ ਲਓ ਵਿਅਰਥ ਹੈ ਜੋ ਕੁਝ ਤੂੰ ਕਰਦਾ ਪਿਆ, ਤਾਂ ਇਹਦਾ ਹਰਜਾਨਾ ਜਦੋਂ ਭੁਗਤਣਾ ਪੈਂਦਾ ਉਹਦਾ ਬੜਾ। ਹੁਣ ਤਾਂ ਜਦੋਂ ਮਨ ਦੀਆਂ ਕਰਦਾ, ਆਪਣੇ ਮਨ ਦੇ ਹਿਸਾਬ ਦੇ ਨਾਲ ਚੱਲਦਾ, ਤਾਂ ਸਤਿਗੁਰੂ ਕਹਿੰਦੇ ਇਹਦੇ ਕੋਈ ਪਰਵਾਹ ਨਹੀਂ ਹੈ। ਤਾਂ ਜਦੋਂ ਰੱਬ ਦਾ ਲੇਖਾ ਜੋਖਾ ਚੱਲਦਾ ਫਿਰ ਉਦੋਂ ਪਤਾ ਲੱਗਦਾ ਕਿ ਰੱਬ ਨੇ ਅਜਾਮਤਾਂ ਵਰਤਾਈਆਂ ਨੇ, ਰੱਬ ਨੇ ਕਿਰਪਾ ਕੀਤੀ ਹੈ। ਹੁਣ ਜਿਸ ਸਮੇਂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ, ਉਹਨਾਂ ਦੇ ਸਮੇਂ ਲਾਹੌਰ ਦੇ ਸੀ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜਨਮ। ਤਾਂ ਉੱਥੋਂ ਸੰਗਤ ਆਈ, ਸੰਗਤ ਨੇ ਕਿਹਾ ਕਿ ਸਾਡੇ ਗ੍ਰਹਿ ਵਿਖੇ ਚੱਲੋ, ਵਿਆਹ ਹੈ, ਰਿਸ਼ਤੇ ਦੇ ਵਿੱਚ ਭਰਾ ਲੱਗਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਸਾਡੇ ਲੜਕੀ ਦਾ ਵਿਆਹ, ਤੁਸੀਂ ਚੱਲੋ ਤਾਂ ਸਾਡੇ ਕਾਰਜ ਸਫਲੇ ਹੋਣਗੇ, ਸਾਡਾ ਮਾਣ ਵਧੇਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਵਿਆਹ ਦੇ, ਲੜਕੀ ਦੇ ਵਿਆਹ ਦੇ ਵਿੱਚ ਨੇ, ਕੰਨਿਆ ਦਾਨ ਕਰਦੇ ਪਏ ਨੇ, ਕਾਰਜ ਆਪ ਸਾਂਭਦੇ ਨੇ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਭਾਈ ਮੈਂ ਤਾਂ ਨਹੀਂ ਜਾ ਸਕਦਾ ਕਿਉਂਕਿ ਗੁਰੂ ਘਰ ਦਾ ਕੰਮ ਚੱਲ ਰਿਹਾ ਹੈ, ਇੱਥੇ ਤਾਂ ਮਿੰਟ ਦੀ ਵੇਲ ਨਹੀਂ ਹੈ। ਹਾਂ ਮੇਰੇ ਪੁੱਤਰ ਨੇ, ਪਿਰਥੀ ਹੈ, ਪਿਰਥੀ ਚੰਦ ਹੈ ਅਤੇ ਮਹਾਂਦੇਵ ਹੈ ਅਤੇ ਮੇਰਾ ਪੁੱਤਰ ਅਰਜਨ ਵੀ ਹੈ, ਗੁਰੂ ਅਰਜਨ ਦੇਵ ਜੀ। ਤਾਂ ਉਹਨਾਂ ਦੇ ਵਿੱਚੋਂ ਜਿਹੜਾ ਵੀ ਪੁੱਤਰ ਕਵੇਗਾ, ਤਿੰਨ ਕਹੋ ਤਿੰਨਾਂ ਨੂੰ ਘੱਲ ਦੇਵਾਂਗਾ, ਅਤੇ ਜਿਹੜਾ ਕਵੇਗਾ ਤਾਂ ਮੈਂ ਉਹਨਾਂ ਨੂੰ ਘੱਲ ਦੇਵਾਂਗਾ। ਤਾਂ ਪਿਰਥੀ ਚੰਦ ਨੂੰ ਪੁੱਛਿਆ, ਪਿਰਥੀ ਚੰਦ ਕਹਿੰਦਾ ਮੇਰੇ ਬਿਨਾਂ ਤਾਂ ਕੰਮ ਹੀ ਨਹੀਂ ਚੱਲਣਾ ਇੱਥੇ ਗੁਰੂ ਘਰ ਦਾ। ਸਤਿਗੁਰੂ ਕਹਿੰਦੇ ਕਿਸੇ ਦੀ ਹੋਰ ਡਿਊਟੀ ਲਾ ਦੇਵਾਂਗੇ, ਪੁੱਤਰ ਚਲਿਆ ਜਾ। ਉਹ ਕਹਿੰਦਾ ਮੈਂ ਨਹੀਂ ਜਾਣਾ। ਉਹਦੇ ਮਨ ਦੇ ਵਿੱਚ ਇਹ ਸੀ ਮੈਂ ਗਿਆ ਮੇਰੇ ਭਰਾ ਨੂੰ ਗੁਰਗੱਦੀ ਦੇ ਦੇਣੀ ਹੈ, ਮਹਾਦੇਵ ਨੂੰ ਦੇ ਦੇਣੀ ਹੈ ਜਾਂ ਗੁਰੂ ਅਰਜਨ ਦੇਵ ਨੂੰ ਦੇ ਦੇਣੀ ਹੈ। ਮਹਾਦੇਵ ਸੀ ਜਿਹੜਾ, ਉਹਨੂੰ ਪੁੱਛਿਆ, ਉਹ ਵੈਸੀ ਮੰਨ ਲਓ ਸਾਧ ਬਿਰਤੀ ਦਾ ਸੀ, ਉਹਨੂੰ ਨਾ ਕੋਈ ਆਵੇ ਕੋਈ ਜਾਵੇ, ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਹੀ ਆਨੰਦ ਲੈਂਦਾ ਸੀ। ਉਹ ਨਾ ਕਿਸੇ ਰਿਸ਼ਤੇਦਾਰ ਨਾਲ, ਨਾ ਕਿਸੇ ਨਾਲ ਉਹਦਾ ਵਾਹ ਵਾਸਤਾ ਨਹੀਂ ਸੀ। ਸਾਰਿਆਂ ਤੋਂ ਮੰਨ ਲਓ ਆਪਣੇ ਆਪਣੇ ਦੇ ਵਿੱਚ ਮਸਤ ਰਹਿਣ ਵਾਲਾ ਇਨਸਾਨ ਸੀ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ ਤਾਂ ਉਹਨਾਂ ਨੇ ਸਤ ਵਚਨ ਕਿਹਾ। ਕਦੋਂ ਜਾਣਾ ਹੈ ਇਹ ਵੀ ਨਹੀਂ ਪੁੱਛਿਆ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮ ਉਡੀਕਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਾਹੌਰ ਘੱਲਿਆ। ਹੁਣ ਜਦੋਂ ਲਾਹੌਰ ਗਏ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਤਾਂ ਉਹਨਾਂ ਨੂੰ ਬਚਨ ਇਹ ਕੀਤਾ ਸੀ ਕਿ ਜਦੋਂ ਤੱਕ ਤੁਹਾਨੂੰ ਬੁਲਾਏ ਨਾ, ਇੱਥੇ ਬੁਲਾਇਆ ਨਹੀਂ ਜਾਂਦਾ, ਉਦੋਂ ਤੱਕ ਤੁਸੀਂ ਆਉਣਾ ਨਹੀਂ ਹੈ। ਬੇਸ਼ੱਕ ਵਿਆਹ ਹੋ ਵੀ ਜਾਵੇ, ਕਾਰਜਾਂ ਤੋਂ ਪਹਿਲਾਂ ਜਾਂਦੇ ਘੱਲਿਆ ਸੀ ਵਿਆਹ, ਕਿ ਵਿਆਹ ਹੋ ਵੀ ਜਾਵੇ ਤਾਂ ਜਦੋਂ ਤੱਕ ਤੁਹਾਨੂੰ ਸੱਦੀਏ ਨਾ, ਉਦੋਂ ਤੱਕ ਆਉਣਾ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸਤ ਬਚਨ। ਹੁਣ ਜਦੋਂ ਘੱਲਿਆ ਹੈ, ਗਏ ਨੇ ਪਿਤਾ ਦੇ ਹੁਕਮ ਦੇ ਅਨੁਸਾਰ, ਸਮਾਂ ਲੱਗ ਗਿਆ ਉੱਥੇ ਵਿਆਹ ਦੇ ਵਿੱਚ, ਇੱਧਰ ਸਤਿਗੁਰਾਂ ਨੂੰ ਸਮਾਂ ਲੱਗ ਗਿਆ। ਗੁਰੂ ਘਰ ਦਾ ਕੰਮ ਚੱਲਦਾ ਸੀ, ਸੰਗਤਾਂ ਆਉਂਦੀਆਂ ਸੀ, ਉਹਨਾਂ ਦੇ ਨਾਲ ਮੇਲ ਮਿਲਾਪ। ਹੁਣ ਉੱਥੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਚਿੱਠੀ ਘੱਲੀ ਹੈ, ਸ਼ਬਦ ਘੱਲਿਆ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਝ ਰਾਗ ਦੇ ਵਿੱਚ ਉਚਾਰਨ ਕੀਤਾ ਸ਼ਬਦ। ਉਹਨਾਂ ਨੇ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ। ਹੁਣ ਇਹਦੇ ਵਿੱਚ ਆਪਣੀ ਮਨ ਦੀ ਤਾਂਘ ਹੈ ਕਿ ਤੁਹਾਡੇ ਦੀਦਾਰਿਆਂ ਤੋਂ ਬਿਨਾਂ, ਤੁਹਾਡੇ ਅਲਫਾਜ਼ਾਂ ਤੋਂ ਬਿਨਾਂ ਸਤਿਗੁਰੂ ਇਹ ਕਲਯੁਗ ਵਿਆਪਦਾ ਹੈ। ਤਾਂ ਇਹ ਚਿੱਠੀ ਸੀ ਜਦੋਂ ਘੱਲੀ ਤਾਂ ਪ੍ਰਿਥੀ ਚੰਦ ਮਿਲ ਗਿਆ। ਲਾਹੌਰ ਤੋਂ ਕਿਸੇ ਪਿਆਰੇ ਨੂੰ ਫੜਾਈ ਚਿੱਠੀ ਕਿ ਪਿਤਾ ਗੁਰੂ ਨੂੰ ਦੇਣੀ, ਤਾਂ ਉਹ ਅੱਗੇ ਸਾਹਮਣੇ ਮਿਲਿਆ ਪ੍ਰਿਥੀ ਚੰਦ, ਉਹਨੇ ਸਾਂਭ ਲਈ। ਫਿਰ ਦੂਜੀ ਚਿੱਠੀ ਵੀ ਘੱਲੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਗ ਹੋਆ ਗੁਰ ਸੰਤ, ਉਹਨਾਂ ਨੇ ਕਿਹਾ ਕਿ ਐ ਗੁਰੂ ਅਰਜਨ ਦੇਵ ਮਹਾਰਾਜ ਜੀ, ਕਿਰਪਾ ਕਰੋ, ਰਹਿਮਤ ਕਰੋ ਕਿ ਜਿਹੜਾ ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀ। ਕਿ ਕਦੋਂ ਭਾਗ ਜਾਗਣਗੇ ਕਿ ਮੈਂ ਆਪਣੇ ਗੁਰੂ ਨੂੰ ਮਿਲਾਂਗਾ। ਹੁਣ ਤੀਜੀ ਚਿੱਠੀ ਵੀ, ਦੂਜੀ ਚਿੱਠੀ ਵੀ ਸਾਂਭ ਲਈ। ਇਤਿਹਾਸ ਤਾਂ ਲੰਮਾ, ਹੁਣ ਆਪਣੇ ਕੋਲ ਸਮਾਂ ਨਹੀਂ ਹੈ। ਹੁਣ ਤੀਜੀ ਚਿੱਠੀ ਫੇਰ ਘੱਲੀ। ਹੁਣ ਤੀਜੀ ਚਿੱਠੀ ਜਿਹੜੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਉਸ ਸ਼ਖਸ ਨੂੰ ਕਿਹਾ ਜਿਹਨੂੰ ਘੱਲਦੇ ਸੀ, ਉਹਨੂੰ ਪੁੱਛਿਆ ਕਿਹਨੂੰ ਦੇ ਕੇ ਆਉਣੇ? ਕਹਿੰਦੇ ਤੁਹਾਡੇ ਭਰਾ ਨੂੰ ਦੇ ਕੇ ਆਉਣੇ, ਪ੍ਰਿਥੀ ਚੰਦ, ਆਈ ਵਾਰ ਹੀ ਮਿਲਦਾ। ਕਿਉਂਕਿ ਪਤਾ ਸੀ ਨਾ ਲਾਹੌਰ ਤੋਂ ਕਿਹੜੀ ਸੰਗਤ ਆਉਂਦੀ ਹੈ, ਉਹ ਪਹਿਲੀ ਮਿਲ ਪੈਂਦਾ ਸੀ ਪ੍ਰਿਥੀ ਚੰਦ। ਉਹਦੇ ਮਨ ਦੇ ਵਿੱਚ ਖੋਟ ਸੀ। ਤਾਂ ਜਦੋਂ ਤੀਜੀ ਚਿੱਠੀ ਆਈ ਹੈ ਤਾਂ ਤੀਜੀ ਚਿੱਠੀ ਉਹ ਪ੍ਰਿਥੀ ਚੰਦ ਨੂੰ ਮਿਲਿਆ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਫੜਾਈ ਹੋਈ ਚਿੱਠੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦਿੰਦੇ ਨੇ, ਉਹ ਖੋਲ੍ਹ ਕੇ ਵੇਖਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਮੋਹਿ ਰਹਿਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ।
ਇਤਨੀ ਮਨ ਦੀ ਅਵਸਥਾ ਉਹਨਾਂ ਨੇ ਬਿਆਨ ਕੀਤੀ ਕਿ ਤੁਹਾਡੇ ਬਿਨਾਂ ਤਾਂ ਕਲਯੁਗੀ ਵੀ ਆਫਤ ਹੈ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਭਾਈ ਆਹ ਇੱਕ ਚਿੱਠੀ ਆਈ ਹੈ ਤੇ ਬਕਾਇਦਾ ਉਹਦੇ ਵਿੱਚ ਲਿਖਿਆ ਹੋਇਆ ਸੀ ਤਿੰਨ, ਗੁਰਮੁਖੀ ਸ਼ਬਦ ਤਿੰਨ, ਤੀਜਾ ਪਦਾ, ਤੀਜੀ ਪੌੜੀ, ਤੀਜਾ ਸ਼ਬਦ। ਤਾਂ ਦੋ ਪੁੱਛਿਆ, ਕਹਿੰਦੇ ਦੋ ਕਿੱਥੇ ਨੇ? ਤਾਂ ਜਿਹੜਾ ਲੈ ਕੇ ਆ ਰਿਹਾ ਸੀ ਉਹਨੇ ਦੱਸਣੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਡੇ ਵੱਡੇ ਪੁੱਤਰ ਨੂੰ ਫੜਾਈਆਂ ਨੇ, ਪ੍ਰਿਥੀ ਚੰਦ ਨੂੰ। ਪ੍ਰਿਥੀ ਚੰਦ ਦੌੜ ਗਿਆ। ਤਾਂ ਉਹਦੇ ਘਰ ਗਏ, ਉਹਦੇ ਘਰ ਕਰਮੋਂ ਨੂੰ ਪੁੱਛਿਆ, ਉਹਦੀ ਘਰ ਵਾਲੀ ਨੂੰ, ਕਹਿੰਦੇ ਮੈਨੂੰ ਨਹੀਂ ਪਤਾ, ਹਾਲਾਂਕਿ ਪਤਾ ਸੀ ਉਸ ਨੂੰ। ਤਾਂ ਉਹਦੇ ਕੱਪੜੇ ਵੇਖੇ ਗਏ, ਪ੍ਰਿਥੀ ਚੰਦ ਦੇ ਕੱਪੜਿਆਂ ਦੇ ਵਿੱਚੋਂ ਚਿੱਠੀਆਂ ਲੱਭੀਆਂ, ਦੋ ਸ਼ਬਦ ਲੱਭੇ। ਤਾਂ ਗੁਰੂ ਨੇ ਬਿਨਾਂ ਦੇਰੀ ਤੋਂ ਆਪਣੇ ਪੁੱਤਰ ਨੂੰ ਬੁਲਾਇਆ ਲਾਹੌਰ ਤੋਂ ਅਤੇ ਬੁਲਾ ਕੇ ਕਹਿੰਦੇ, ਪੁੱਤਰ ਜੀ ਇਹ ਸ਼ਬਦ ਅਧੂਰਾ ਹੈ, ਤਾਂ ਇਸ ਸ਼ਬਦ ਨੂੰ ਪੂਰਾ ਕਰੋ। ਹੁਣ ਚੌਥਾ ਬੰਦ ਉਹਨਾਂ ਨੇ, ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ ਤਾਂ ਤੂੰ ਵਸਿਆ ਮੇਰੇ ਸੱਜਣ ਮੀਤ। ਉਹਨਾਂ ਕਹਿੰਦੇ ਨੇ ਤੁਹਾਡੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈ। ਤਾਂ ਉਹਨਾਂ ਨੇ ਮਤਲਬ ਸ਼ਬਦ ਚੌਥਾ ਉਚਾਰਨ ਕੀਤਾ ਤੇ ਪਿਆਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗਲਵੱਕੜੀ ਦੇ ਵਿੱਚ ਲਿਆ। ਪਰ ਉਹ ਸ਼ਬਦ ਜਿਹੜੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਿਤਾ ਗੁਰੂ ਨੇ ਕਿਹਾ ਕਿ ਪੁੱਤਰ ਜੀ ਜੋ ਕੁਝ ਤੁਹਾਡੇ ਕੋਲ ਹੈ, ਮੰਨ ਲਓ ਤੁਸੀਂ ਹੁਣ ਕਰਦੇ ਪਏ ਹੋ, ਇਹ ਅਲਫਾਜ਼ ਤੁਹਾਡੇ ਬੜੇ ਸੋਹਣੇ ਨੇ, ਇਹਨਾਂ ਨੂੰ ਇੱਦਾਂ ਹੀ ਜ਼ਿੰਦਗੀ ਦੇ ਵਿੱਚ ਬਣਾ ਕੇ ਰੱਖਣਾ। ਪ੍ਰਿਥੀ ਚੰਦ ਨੂੰ ਪੁੱਛਿਆ, ਪ੍ਰਿਥੀ ਚੰਦ ਤੂੰ ਇੱਦਾਂ ਕਿਉਂ ਕੀਤਾ? ਪ੍ਰਿਥੀ ਚੰਦ ਕਹਿੰਦਾ ਮੈਨੂੰ ਨਹੀਂ ਪਤਾ, ਚਿੱਠੀ ਆਈ ਮੈਂ ਭੁੱਲ ਜਾਂਦਾ ਸੀ। ਗੁਰੂ ਘਰ ਦੇ ਮੁਬਾਰਕ ਚਰਨਾਂ ਦੇ ਵਿੱਚ ਰਹਿਣ ਵਾਲਾ ਗੁਰੂ ਦਾ ਪੁੱਤਰ, ਗੁਰੂ ਦਾ ਖੂਨ, ਤਾਂ ਉਹ ਵੀ ਮੰਨ ਲਓ ਬਾਣੀ ਤੋਂ ਵਾਂਝਾ ਰਿਹਾ, ਗੁਰੂ ਦੀ ਸੰਗਤ ਤੋਂ, ਗੁਰੂ ਘਰ ਤੋਂ ਵਾਂਝਾ ਰਿਹਾ, ਗੁਰੂ ਘਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਗੁਰੂ ਘਰ ਤੋਂ ਵਾਂਝਾ ਸੀ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਉਹੀ ਵੀ ਇੱਕ ਖਿੰਨ ਕਹਿੰਦੇ ਤਿਸ ਬਿਨ ਜੀਵਣਾ, ਇੱਕ ਖਿੰਨ ਰੱਬ ਤੋਂ ਬਿਨਾਂ ਜੀਵਣਾ ਨਾ 100 ਜਨਮਾਂ ਦੇ 100 ਨਰਕਾਂ ਦੇ ਬਰਾਬਰ ਹੈ। ਅਤੇ ਤੂੰ ਸਾਰੀ ਜ਼ਿੰਦਗੀ ਗੁਰੂ ਘਰ ਰਿਹਾ, ਗੁਰੂ ਦੇ ਮੁਬਾਰਕ ਅਲਫਾਜ਼ ਸੁਣਦਾ ਰਿਹਾ ਅਤੇ ਫਿਰ ਵੀ ਗੁਰੂ ਦੇ ਸ਼ਬਦਾਂ ਤੋਂ ਵਾਂਝਾ ਰਿਹਾ, ਫਿਰ ਤਾਂ 100 ਨਰਕਾਂ ਦੇ ਬਰਾਬਰ ਹੈ। ਜਲ ਥਲ ਮਹੀਅਲ ਪੂਰੇ ਹਰ ਰਵਿਆ ਵਿੱਚ ਵਣਾ, ਪਰਮਾਤਮਾ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ ਅਤੇ ਤੂੰ ਨਾ ਜਰਰੇ ਜਰਰੇ ਦੇ ਵਿੱਚ ਵੇਖ ਸਕਿਆ ਅਤੇ ਨਾ ਆਪਣੇ ਆਪ ਦੇ ਵਿੱਚ ਵੇਖ ਸਕਿਆ। ਸੋ ਪ੍ਰਭ ਚਿੱਤ ਨ ਆਵਈ ਕਿਤੜਾ ਦੁੱਖ ਗਣਾ। ਕਹਿੰਦੇ ਕਿਤੜਾ ਦੁੱਖ ਮੰਨ ਲਓ ਬਿਆਨ ਨਹੀਂ ਕੀਤਾ ਜਾ ਸਕਦਾ, ਕਿਤਨਾ ਦੁੱਖ ਲੱਗਦਾ ਜਿਨ੍ਹਾਂ ਨੂੰ ਰੱਬ ਚਿੱਤ ਨਹੀਂ ਆਉਂਦਾ, ਜਿਹੜੇ ਰੱਬ ਨੂੰ ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜੋ ਕੁਝ ਹੈ ਉਹਨਾਂ ਦੇ ਕੋਲ ਫਿਰ ਉਹ ਸਭ ਨਰਕ ਦੇ ਬਰਾਬਰ ਹੋ ਜਾਂਦਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਜਿਨ੍ਹਾਂ ਨੇ ਕਹਿੰਦੇ ਪਰਮਾਤਮਾ ਨੂੰ ਰਾਵਿਆ, ਮੰਨ ਲਓ ਉਹਨਾਂ ਦੇ ਭਾਗ ਜਾਗ ਪਏ ਨੇ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਕਿ ਐ ਪਰਮਾਤਮਾ ਜੀ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇੱਕ ਨੇ ਜਿਹੜੇ ਰੱਬ ਤੋਂ ਵਾਂਝੇ ਨੇ ਅਤੇ ਇੱਕ ਸਦਾ ਹੀ ਤਰਲੇ ਕਰਦੇ ਰਹਿੰਦੇ ਨੇ ਕਿ ਤੁਹਾਡੇ ਪਿਆਰ ਤੋਂ ਬਿਨਾਂ, ਤੁਹਾਡੀ ਮੁਹੱਬਤ ਤੋਂ ਬਿਨਾਂ ਸਤਿਗੁਰੂ ਕਲਯੁਗ ਵਿਆਪਦਾ, ਰਹਿਮਤਾਂ ਕਰੋ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ। ਹੁਣ ਜਿਹੜੀ ਬਸੰਤ ਰੁੱਤ ਆਈ ਹੈ, ਬਹਾਰ ਵੇਖਦਾ ਹੈ, ਲਾਜ਼ਮੀ ਇਹਦੇ ਅੰਦਰ ਵੀ ਅਸਰ ਹੋਵੇਗਾ। ਤਾਂ ਇਹ ਸਤਿਗੁਰੂ ਜਿਹੜੀ ਬਾਹਰ ਦੀ ਬਸੰਤ ਰੁੱਤ ਆਈ ਹੈ ਨਾ, ਬਾਹਰ ਦੀ ਬਹਾਰ ਆਈ ਹੈ, ਬਾਹਰ ਦੀ ਹਰਿਆਵਲ ਆਈ ਹੈ, ਮੇਰੇ ਅੰਦਰ ਵੀ ਆਵੇ। ਚੇਤ ਮਿਲਾਏ ਸੋ ਪ੍ਰਭੂ। ਐ ਸਤਿਗੁਰੂ, ਤੁਹਾਡੀ ਕਿਰਪਾ ਦੇ ਸਦਕਾ ਚੇਤ ਦਾ ਮਹੀਨਾ ਚੜ੍ਹਿਆ, ਹਰਿਆਵਲ ਆਉਣੀ ਹੈ, ਬਸੰਤ ਰੁੱਤ ਆਉਣੀ ਹੈ, ਤਾਂ ਤੁਸੀਂ ਮੇਰੇ ਅੰਦਰ ਵੀ ਉਹ ਹਰਿਆਵਲ ਬਣਾ ਦਿਓ, ਮੇਰੇ ਅੰਦਰ ਵੀ ਰੁੱਤ ਆ ਜੇ, ਪਿਆਰ ਦੀ ਆਵੇ, ਮੁਹੱਬਤ ਦੀ ਆਵੇ, ਅਤੇ ਦੁਨੀਆ ਦੇ ਵਿੱਚ ਵਿਚਰਾਂ ਤਾਂ ਸਤਿਗੁਰੂ ਤੁਹਾਡੇ ਪ੍ਰੇਮ ਦੇ ਨਾਲ ਵਿਚਰਾਂ। ਇਸ ਮਹੀਨੇ ਦੇ ਪਰਥਾਏ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਤੋਂ ਟੁੱਟਾ ਹੋਇਆ ਭਾਈ, ਰੱਬ ਦੇ ਨੇੜੇ ਹੋ, ਕਿਉਂਕਿ ਰੱਬ ਨੇ ਸਮੇਂ ਨੂੰ ਬਦਲਿਆ, ਤੈਨੂੰ ਵੀ ਬਦਲੇਗਾ। ਰੁੱਤ ਨੂੰ ਬਦਲਿਆ ਰੱਬ ਨੇ, ਤੈਨੂੰ ਵੀ ਬਦਲੇਗਾ। ਸੂਰਜ ਇੱਕ ਰਾਸ ਨੂੰ ਛੱਡ ਕੇ ਦੂਜੀ ਰਾਸ ਦੇ ਵਿੱਚ ਗਿਆ, ਪਰ ਤੂੰ ਜਦੋਂ ਦਾ ਜਨਮ ਹੋਇਆ ਤੇਰਾ ਇੱਕ ਰਾਸ ਦੇ ਵਿੱਚ ਹੀ ਹੈ। ਆਪਣੀ ਈਗੋ ਨਹੀਂ ਛੱਡਦਾ, ਆਪਣਾ ਹੰਕਾਰ ਨਹੀਂ ਛੱਡਦਾ ਤੇ ਆਪਣਾ ਜਿਹੜਾ ਤੇਰਾ ਸੁਭਾਅ ਹੈ ਉਹ ਨਹੀਂ ਛੱਡਦਾ। ਕਦੋਂ ਬਦਲੇ, ਕਦੋਂ ਡਿਵੈਲਪ, ਕਦੋਂ ਅਵੇਅਰ ਹੋਵੇਂਗਾ? ਤਾਂ ਸਤਿਗੁਰੂ ਕਹਿੰਦੇ ਨੇ ਆਪਣੇ ਆਪ ਨੂੰ ਬਦਲ, ਬਦਲੇਗੀ ਤੈਨੂੰ ਬਾਣੀ, ਬਦਲੇਗੀ ਤੈਨੂੰ ਮੁਬਾਰਕ ਚਰਨ, ਬਦਲੇਗੀ ਤੈਨੂੰ ਗੁਰੂ ਕੀ ਸੰਗਤ। ਇਹੀ ਨਿਹਾਲ ਕਰੇਗੀ ਤੈਨੂੰ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇਗਾ। ਸਮਾਪਤੀ ਦਾ ਸਮਾਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਉਹ ਤੁਧ ਆਗੈ।